ਪਰ ਜਦੋਂ ਪੁੱਤ ਬਰਾਬਰ ਦਾ ਹੋ ਜਾਵੇ, ਉਹ ਪੁੱਤ ਕਮਲਾ ਹੋ ਜਾਵੇ, ਉਹਨੂੰ ਸੋਝੀ ਨਾ ਰਵੇ ਆਪਣੇ ਆਪ ਦੀ, ਤਾਂ ਉਹ ਬਾਪ ਦੇ ਸਿਰ ਤੇ ਕੀ ਬੀਤਦੀ ਆ ਤੇ ਉਹ ਬਾਪ ਦੀਆਂ ਅੱਖਾਂ ਅੰਨੀਆਂ ਹੋ ਜਾਂਦੀਆਂ, ਮੂਹਰੇ ਹਨੇਰਾ ਦਿਖਣ ਲੱਗ ਜਾਂਦਾ ਅੱਖਾਂ ਦੇ। ਘਰ ਦੇ
ਮੇਰਾ ਸ਼ੁਭਮ ਆਈ ਆਈ ਆ, ਮੇਰੇ ਬੱਚੇ ਦੀ ਆਵਾਜ਼ ਆਈ ਆ। ਸ਼ੁਭਮ, ਸ਼ੁਭਮ ਕਿੱਥੇ ਹੈ ਤੇਰਾ? ਸ਼ੁਭਮ ਕਿੱਥੇ ਹੈ? ਸ਼ੁਭਮ, ਸ਼ੁਭਮ, ਸ਼ੁਭਮ।
ਬਾਪੂ ਦੀ ਅੱਖਾਂ ਦੀ ਲਾਈਟ ਬਿਲਕੁਲ ਜਾ ਚੁੱਕੀ ਆ, ਪਰਦੇ ਖਰਾਬ ਹੋ ਗਏ ਆ। ਡਾਕਟਰ ਕਹਿੰਦੇ ਹੁਣ ਪਿੱਛੋਂ ਲਾਈਟ ਚਲੇ ਗਈ ਆ, ਹੁਣ ਇਲਾਜ ਵੀ ਨਹੀਂ ਹੋ ਸਕਦਾ। ਪਰ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਇੱਕ ਵਾਰ ਬਾਪੂ ਦੀ ਅੱਖਾਂ ਵੀ ਚੈੱਕ ਕਰਾਈਏ। ਤੇ ਅੱਜ ਇਹਨਾਂ ਦੀ ਅੱਖ ਦਾ ਆਪਰੇਸ਼ਨ ਹੋਣਾ ਸੱਜੀ ਦਾ। ਅਰਦਾਸ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਬਾਪੂ ਜੀ ਨੂੰ, ਸੁਰਿੰਦਰ ਕੁਮਾਰ ਜੀ ਨੂੰ ਆਪਣੀ ਅੱਖ ਤੋਂ ਦਿਖਣ ਲੱਗ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਸੁਰਿੰਦਰ ਕੁਮਾਰ ਦਿਖਾਈ ਨਹੀਂ ਦਿੰਦਾ ਬਾਪੂ ਨੂੰ ਅੱਖਾਂ ਤੋਂ। ਅੰਧਰਾਤੇ ਦੀ ਪ੍ਰੋਬਲਮ ਤਾਂ ਬਹੁਤ ਸਾਲਾਂ ਤੋਂ ਆ। ਸ਼ਾਮ ਦੇ ਟਾਈਮ ਜਦੋਂ ਹਨੇਰਾ ਹੋ ਜਾਂਦਾ ਬਿਲਕੁਲ ਹੀ ਨਹੀਂ ਦਿਖਾਈ ਦਿੰਦਾ ਸੀ, ਪਰ ਦਿਨੇ ਦਿਖਦਾ ਹੁੰਦਾ ਸੀ। ਹੁਣ ਪਿਛਲੇ ਸਮੇਂ ਤੋਂ ਦਿਨੇ ਦਿਖਣਾ ਵੀ ਬੰਦ ਹੋ ਗਿਆ, ਮੋਤੀਆ ਉਤਰਿਆ ਅੱਖਾਂ 'ਚ। ਦੋ ਧੀਆਂ ਦਾ ਬਾਪ ਆ, ਭੈਣਾਂ ਵਿਆਹੀਆਂ ਹੋਈਆਂ ਦੋਨੇ ਧੀਆਂ ਬਾਪੂ ਦੀਆਂ, ਤੇ ਇੱਕ ਬੇਟਾ ਸ਼ੁਭਮ। ਤੇ ਇਹ ਵੀਰ ਸਾਨੂੰ ਬੜੀ ਮਾੜੀ ਹਾਲਤ ਦੇ ਵਿੱਚ ਮਿਲਿਆ, ਤੁਸੀਂ ਦੇਖੀ ਹੈ ਵੀਡੀਓ। ਇਹ ਵੀਰ ਸੜਕਾਂ ਤੇ ਘੁੰਮ ਰਿਹਾ ਸੀ, ਸੱਟਾਂ ਲੱਗੀਆਂ ਹੋਈਆਂ ਸੀ, ਬਹੁਤ ਬੁਰੇ ਹਾਲਾਤ ਸੀ ਵੀਰੇ ਦੇ। ਤੇ ਇਹ ਵੀਰੇ ਨੂੰ ਜਦੋਂ ਸਾਡੇ ਕੋਲੇ ਵੀਰ ਛੱਡਣ ਆਏ, ਅਸੀਂ ਵੀਡੀਓ ਸ਼ੇਅਰ ਕੀਤੀ, ਫੇਸਬੁੱਕ ਤੇ ਪਾਈ, ਤਾਂ ਉਹ ਵੀਡੀਓ ਨੂੰ ਦੇਖ ਕੇ ਭੈਣਾਂ ਨੂੰ ਪਤਾ ਲੱਗਿਆ ਵੀ ਸਾਡਾ ਭਰਾ ਮਨੁੱਖਤਾ ਦੀ ਸੇਵਾ ਤੇ ਜਾ ਪਹੁੰਚਿਆ ਵਾ। ਤਾਂ ਇਹ ਆਪਣੇ ਪਿਤਾ ਜੀ ਨੂੰ ਲੈ ਕੇ ਇੱਥੇ ਪਹੁੰਚੀਆਂ ਆਪਦੇ ਭਰਾ ਨੂੰ ਮਿਲਣ। ਤਾਂ ਜਦੋਂ ਇੱਥੇ ਆਏ, ਅਸੀਂ ਸੁਰਿੰਦਰ ਕੁਮਾਰ ਜੀ ਨੂੰ ਦੇਖਿਆ ਵੀ ਇਹਨਾਂ ਨੂੰ ਤਾਂ ਦਿਖਦਾ ਨਹੀਂ, ਅੱਖਾਂ ਤੋਂ ਬਲਾਈਂਡ ਨੇ। ਤੇ ਇਹਨਾਂ ਨੂੰ ਪੁੱਛਿਆ, ਇਹ ਰੋਣ ਲੱਗ ਗਏ ਵੀ ਮੇਰੇ ਘਰ ਵਾਲੀ ਦੀ ਮੌਤ ਹੋ ਗਈ, ਗਰੀਬੀ ਹੈ ਘਰ 'ਚ, ਪੁੱਤ ਮੇਰਾ ਕਮਲਾ ਹੋ ਗਿਆ, ਧੀਆਂ ਵਿਆਹੀਆਂ ਹੋਈਆਂ, ਵੀ ਮੈਂ ਹੁਣ ਬਹੁਤ ਔਖਾ, ਮੇਰੇ ਤੋਂ ਆਪਰੇਸ਼ਨ ਵੀ ਨਹੀਂ ਕਰਾ ਹੁੰਦਾ, ਇਲਾਜ ਵੀ ਨਹੀਂ ਹੋ ਰਿਹਾ ਮੇਰਾ। ਤਾਂ ਫਿਰ ਸ਼ੁਭਮ ਨੂੰ ਤਾਂ ਅਸੀਂ ਦਾਖਲ ਕੀਤਾ ਹੀ ਸੀ ਇੱਥੇ, ਤੇ ਨਾਲ ਅਸੀਂ ਸੁਰਿੰਦਰ ਕੁਮਾਰ ਜੀ ਨੂੰ ਵੀ ਦਾਖਲ ਕਰ ਲਿਆ। ਸ਼ੁਭਮ ਤਾਂ ਠੀਕ ਨਹੀਂ ਸੀ ਮੈਂਟਲੀ, ਇਹਦਾ ਟ੍ਰੀਟਮੈਂਟ ਚੱਲਦਾ, ਅੱਗੇ ਨਾਲੋਂ ਫਰਕ ਆ ਕਾਫੀ, ਹਜੇ ਸੱਤ ਅੱਠ ਦਿਨ ਹੀ ਹੋਇਆ ਆਇਆਂ ਨੂੰ। ਤੇ ਸੁਰਿੰਦਰ ਕੁਮਾਰ ਜੀ ਦਾ ਵੀ ਅੱਖਾਂ ਦਾ ਅਸੀਂ ਚੈੱਕਅਪ ਕਰਾਇਆ, ਤਾਂ ਡਾਕਟਰਾਂ ਨੇ ਦੱਸਿਆ ਵੀ ਇਹਨਾਂ ਦੀ ਅੱਖਾਂ ਦਾ ਆਪਰੇਸ਼ਨ ਹੋ ਸਕਦਾ ਵਾ, ਵੀ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ ਉਹ ਆ ਸਕਦੀ ਹੈ ਵਾਪਸ। ਤੇ ਅੱਜ ਇਹਨਾਂ ਦੀ ਅੱਖ ਦਾ ਆਪਰੇਸ਼ਨ ਹੋਣਾ ਸੱਜੀ ਦਾ। ਅਰਦਾਸ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਬਾਪੂ ਜੀ ਨੂੰ, ਸੁਰਿੰਦਰ ਕੁਮਾਰ ਜੀ ਨੂੰ ਆਪਣੀ ਅੱਖ ਤੋਂ ਦਿਖਣ ਲੱਗ ਜਾਵੇ, ਇਹ ਦੁਬਾਰਾ ਫੇਰ ਤੋਂ ਆਪਣੇ ਪਰਿਵਾਰ ਨੂੰ ਸੰਭਾਲ ਸਕੇ, ਆਪਣੇ ਬੇਟੇ ਨੂੰ ਸੰਭਾਲ ਸਕੇ। ਸ਼ੁਭਮ ਪੜ੍ਹਿਆ ਲਿਖਿਆ ਵਧੀਆ ਕੰਮਕਾਰ ਕਰਦਾ ਸੀ, ਪਰ ਸਾਲ ਦੇ ਵਿੱਚ ਕੁਝ ਮਹੀਨੇ ਜਦੋਂ ਅਪਸੈਟ ਹੋ ਜਾਂਦਾ, ਜਦੋਂ ਇਹਦੀ ਮਾਂ ਦੀ ਮੌਤ ਹੋਈ ਉਦੋਂ ਬਾਅਦ ਦੇ ਵਿੱਚ ਇਹ ਬਹੁਤ ਜ਼ਿਆਦਾ ਅਪਸੈਟ ਰਹਿਣ ਲੱਗ ਗਿਆ। ਹੁਣ ਆਪਦੀ ਸੋਝੀ ਵੀ ਨਹੀਂ ਰਹਿੰਦੀ, ਘਰ-ਬਾਰ ਦੀ ਸੋਝੀ ਵੀ ਨਹੀਂ ਰਹਿੰਦੀ।
ਤੇ ਅੱਜ ਬਾਪੂ ਸੁਰਿੰਦਰ ਕੁਮਾਰ ਜੀ ਦੀ ਅੱਖ ਦਾ ਆਪਰੇਸ਼ਨ ਹੋਣਾ ਵਾ। ਸੰਗਤ ਨੂੰ ਹੀ ਬੇਨਤੀ ਹੈ, ਬਸ ਕੋਈ ਅਸੀਸ ਦਿਓ, ਕੋਈ ਦੁਆ ਦਿਓ, ਕੋਈ ਅਰਦਾਸ ਕਰਿਓ, ਸੁਰਿੰਦਰ ਕੁਮਾਰ ਜੀ ਦੀ ਅੱਖ ਦਾ ਆਪਰੇਸ਼ਨ ਸਕਸੈਸਫੁਲ ਹੋਵੇ ਤੇ ਇਹ ਆਪਣੀਆਂ ਅੱਖਾਂ ਨਾਲ ਇਸ ਦੁਨੀਆ ਨੂੰ, ਇਸ ਜਹਾਨ ਨੂੰ ਦੇਖ ਸਕਣ। ਤੇ ਨਹੀਂ ਤਾਂ ਬਿਨਾਂ ਅੱਖਾਂ ਤੋਂ ਭਾਈ ਕਾਹਦੀ ਜ਼ਿੰਦਗੀ ਆ? ਜਿਹਦੀਆਂ ਅੱਖਾਂ ਹੈ ਨਹੀਂ, ਉਹਦੇ ਲਈ ਜਹਾਨ ਹੀ ਹੈ ਨਹੀਂ। ਕਰਿਓ ਅਰਦਾਸ ਬੇਨਤੀ। ਦੀਪਕ ਹਸਪਤਾਲ ਵਰਤਿਕਾ ਅਰੋੜਾ ਡਾਕਟਰ ਨੇ ਅੱਖਾਂ ਦੇ, ਉਹਨਾਂ ਦੇ ਅੰਡਰ ਇਹਨਾਂ ਦਾ ਅੱਜ ਆਪਰੇਸ਼ਨ ਹੋਣਾ, ਸਰਜਰੀ ਹੋਣੀ। ਤੇ ਇਹਦਾ ਜਿਹੜਾ ਇਹਨਾਂ ਦੀ ਅੱਖ ਦੇ ਆਪਰੇਸ਼ਨ ਦਾ ਖਰਚਾ ਵਾ, ਉਹ ਸਾਡੇ ਅਸ਼ਵਨੀ ਬਾਈ ਜੀ ਨੇ, ਉਹਨਾਂ ਦੀ ਬੇਟੀ ਪ੍ਰਿੰਕਾ ਭੈਣ, ਉਹਨਾਂ ਵੱਲੋਂ ਜਿਹੜੀ ਹੈਗੀ ਹੈ ਸੇਵਾ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।